ਕਾਰਵਾਈ ਹੋਈ ਸੀ ਸਰ, ਕਿੰਨੇ ਬੰਦੇ ਅਰੈਸਟ ਕਰ ਲਏ ਜਿਹੜਾ ਕਲੱਬ ਦੇ ਉੱਤੇ ਹੋਈ ਸੀ ਕਾਰਵਾਈ?
ਇਹ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਕਲੱਬ ਹੈਗਾ ਪਾਬਲੋ, ਉਹਦੇ ਵਿੱਚ ਆਪਣਾ ਹੁੱਕਾ ਵਗੈਰਾ ਯੂਜ਼ ਹੁੰਦਾ ਹੈਗਾ ਅਤੇ ਉਹਦੇ ਵਿੱਚ ਆਪਾਂ ਫਿਰ ਐਕਸ਼ਨ ਕੀਤਾ ਜੀ। 40 ਨੰਬਰ FIR register ਕੀਤੀ ਹੈਗੀ ਅਤੇ ਉਹਦੇ ਵਿੱਚ 9 ਬੰਦੇ ਜਿਹੜੇ ਅਰੈਸਟ ਕਰ ਲਏ ਨੇ।
ਸਰ, ਕਿਹੜੇ ਕਿਹੜੇ ਬੰਦੇ ਮਾਲਕ ਤੇ ਵੀ ਕਾਰਵਾਈ ਕੀਤੀ ਹੈ?
ਹਾਂਜੀ, ਮਾਲਕ ਦੇ ਉੱਤੇ ਵੀ ਕਾਰਵਾਈ ਕੀਤੀ ਹੈਗੀ, ਜਿਹੜਾ ਉਹਦਾ ਮੈਨੇਜਰ ਹੈ ਉਹਨਾਂ 'ਤੇ ਵੀ ਕਰਕੇ ਦੋਵਾਂ ਦੀ ਅਰੈਸਟ ਵੀ ਪਾ ਲਈ ਹੈ ਜੀ।
ਤੇ ਸਰ ਰਿਕਵਰੀ ਕਿਹੜੀ ਚੀਜ਼ ਦੀ ਜੀ?
ਉੱਥੋਂ ਆਪਾਂ ਨੂੰ ਹੁੱਕੇ ਵਗੈਰਾ ਮਿਲੇ ਹੈਗੇ ਆ ਜੀ, ਜਿਹੜੇ ਉਹ ਪੀ ਰਹੇ ਸੀ, ਆਪਾਂ ਉਹ ਸਾਰੇ ਕਬਜ਼ਾ ਪੁਲਿਸ 'ਚ ਲੈ ਲਏ ਨੇ।
ਤੇ ਸਰ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੇ ਸੀ?
ਇਹ ਹੁਣ ਕਰ ਰਹੇ ਹਾਂ ਜੀ, ਇਨਵੈਸਟੀਗੇਟ ਕਰ ਰਹੇ ਹਾਂ, ਉਹਨਾਂ ਦੇ ਆਪਾਂ CCTV footage ਵਗੈਰਾ ਚੈੱਕ ਕਰ ਰਹੇ ਹਾਂ।
ਤੇ ਸਰ ਬਾਕੀ ਵੀ ਜਿਹੜੇ ਕਲੱਬ ਦੀ ਆੜ 'ਚ ਹੁੱਕਾ ਬਾਰ ਚਲਾਉਂਦੇ, ਚੇਤਾਵਨੀ ਹੈਗੀ ਜੀ ਉਹਨਾਂ ਨੂੰ ਫਿਰ?
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਸਖਤ ਹੁਕਮ ਹੈਗੇ ਨੇ ਜੀ।
ਤੇ ਕੀ ਰੈਸਟੋਰੈਂਟ ਦਾ ਨਾਂ ਕੀ ਸੀ ਸਰ ਉਹਦਾ?
ਪਾਬਲੋ ਰੈਸਟੋਰੈਂਟ ਹੈਗਾ ਜੀ ਫਿਰੋਜ਼ਪੁਰ ਰੋਡ ਦੇ ਉੱਤੇ।
ਕਿੰਨੇ ਕੁ ਬੰਦੇ ਮੌਜੂਦ ਸੀਗੇ ਜੀ ਉਸ ਟਾਈਮ ਵਿੱਚ?
ਉੱਥੇ 7 ਬੰਦੇ ਸੀਗੇ ਜਿਨ੍ਹਾਂ ਨੂੰ ਰਾਊਂਡ ਅਪ ਕਰਕੇ ਉਹਨਾਂ ਦੀ ਅਰੈਸਟ ਪਾ ਦਿੱਤੀ ਗਈ ਹੈ।
ਤੇ ਸਰ, ਉਹ ਜਿਹੜੇ ਬਾਕੀ ਜਿਹੜੇ ਆਏ ਸੀ ਹੁੱਕਾ ਬਾਰ ਪੀਣ ਵਾਸਤੇ, ਉਹਨਾਂ ਲੋਕਾਂ ਤੇ ਵੀ ਪਏ?
ਹਾਂਜੀ, ਉਹਨਾਂ ਦੇ ਉੱਤੇ ਵੀ।
ਤੇ ਮਾਲਕ ਹੋਟਲ ਦੇ ਕਿੰਨੇ ਬੰਦੇ ਔਰ ਬਾਹਰਲੇ ਕਿੰਨੇ ਬੰਦੇ ਟੋਟਲ ਸਰ?
ਹੋਟਲ ਦਾ ਮਾਲਕ ਸੀਗਾ ਜੀ, ਮੈਨੇਜਰ ਸੀ ਅਤੇ ਉਹ ਤੋਂ ਇਲਾਵਾ ਜਿਹੜੇ ਉੱਥੇ ਪੀਣ ਵਾਲੇ ਸੀ, ਸਾਰਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ, 9 ਬੰਦੇ।
ਹਾਂਜੀ, ਟੋਟਲ 9 ਬੰਦਿਆਂ ਦੇ ਜੀ।
ਕਾਰਵਾਈ ਹੋਈ ਸੀ ਸਰ, ਕਿੰਨੇ ਬੰਦੇ ਅਰੈਸਟ ਕਰ ਲਏ ਜਿਹੜਾ ਕਲੱਬ ਦੇ ਉੱਤੇ ਹੋਈ ਸੀ ਕਾਰਵਾਈ?
ਇਹ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਕਲੱਬ ਹੈਗਾ ਪਾਬਲੋ, ਉਹਦੇ ਵਿੱਚ ਆਪਣਾ ਹੁੱਕਾ ਵਗੈਰਾ ਯੂਜ਼ ਹੁੰਦਾ ਹੈਗਾ ਅਤੇ ਉਹਦੇ ਵਿੱਚ ਆਪਾਂ ਫਿਰ ਐਕਸ਼ਨ ਕੀਤਾ ਜੀ। 40 ਨੰਬਰ FIR register ਕੀਤੀ ਹੈਗੀ ਅਤੇ ਉਹਦੇ ਵਿੱਚ 9 ਬੰਦੇ ਜਿਹੜੇ ਅਰੈਸਟ ਕਰ ਲਏ ਨੇ।
ਸਰ, ਕਿਹੜੇ ਕਿਹੜੇ ਬੰਦੇ ਮਾਲਕ ਤੇ ਵੀ ਕਾਰਵਾਈ ਕੀਤੀ ਹੈ?
ਹਾਂਜੀ, ਮਾਲਕ ਦੇ ਉੱਤੇ ਵੀ ਕਾਰਵਾਈ ਕੀਤੀ ਹੈਗੀ, ਜਿਹੜਾ ਉਹਦਾ ਮੈਨੇਜਰ ਹੈ ਉਹਨਾਂ 'ਤੇ ਵੀ ਕਰਕੇ ਦੋਵਾਂ ਦੀ ਅਰੈਸਟ ਵੀ ਪਾ ਲਈ ਹੈ ਜੀ।
ਤੇ ਸਰ ਰਿਕਵਰੀ ਕਿਹੜੀ ਚੀਜ਼ ਦੀ ਜੀ?
ਉੱਥੋਂ ਆਪਾਂ ਨੂੰ ਹੁੱਕੇ ਵਗੈਰਾ ਮਿਲੇ ਹੈਗੇ ਆ ਜੀ, ਜਿਹੜੇ ਉਹ ਪੀ ਰਹੇ ਸੀ, ਆਪਾਂ ਉਹ ਸਾਰੇ ਕਬਜ਼ਾ ਪੁਲਿਸ 'ਚ ਲੈ ਲਏ ਨੇ।
ਤੇ ਸਰ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੇ ਸੀ?
ਇਹ ਹੁਣ ਕਰ ਰਹੇ ਹਾਂ ਜੀ, ਇਨਵੈਸਟੀਗੇਟ ਕਰ ਰਹੇ ਹਾਂ, ਉਹਨਾਂ ਦੇ ਆਪਾਂ CCTV footage ਵਗੈਰਾ ਚੈੱਕ ਕਰ ਰਹੇ ਹਾਂ।
ਤੇ ਸਰ ਬਾਕੀ ਵੀ ਜਿਹੜੇ ਕਲੱਬ ਦੀ ਆੜ 'ਚ ਹੁੱਕਾ ਬਾਰ ਚਲਾਉਂਦੇ, ਚੇਤਾਵਨੀ ਹੈਗੀ ਜੀ ਉਹਨਾਂ ਨੂੰ ਫਿਰ?
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਸਖਤ ਹੁਕਮ ਹੈਗੇ ਨੇ ਜੀ।
ਤੇ ਕੀ ਰੈਸਟੋਰੈਂਟ ਦਾ ਨਾਂ ਕੀ ਸੀ ਸਰ ਉਹਦਾ?
ਪਾਬਲੋ ਰੈਸਟੋਰੈਂਟ ਹੈਗਾ ਜੀ ਫਿਰੋਜ਼ਪੁਰ ਰੋਡ ਦੇ ਉੱਤੇ।
ਕਿੰਨੇ ਕੁ ਬੰਦੇ ਮੌਜੂਦ ਸੀਗੇ ਜੀ ਉਸ ਟਾਈਮ ਵਿੱਚ?
ਉੱਥੇ 7 ਬੰਦੇ ਸੀਗੇ ਜਿਨ੍ਹਾਂ ਨੂੰ ਰਾਊਂਡ ਅਪ ਕਰਕੇ ਉਹਨਾਂ ਦੀ ਅਰੈਸਟ ਪਾ ਦਿੱਤੀ ਗਈ ਹੈ।
ਤੇ ਸਰ, ਉਹ ਜਿਹੜੇ ਬਾਕੀ ਜਿਹੜੇ ਆਏ ਸੀ ਹੁੱਕਾ ਬਾਰ ਪੀਣ ਵਾਸਤੇ, ਉਹਨਾਂ ਲੋਕਾਂ ਤੇ ਵੀ ਪਏ?
ਹਾਂਜੀ, ਉਹਨਾਂ ਦੇ ਉੱਤੇ ਵੀ।
ਤੇ ਮਾਲਕ ਹੋਟਲ ਦੇ ਕਿੰਨੇ ਬੰਦੇ ਔਰ ਬਾਹਰਲੇ ਕਿੰਨੇ ਬੰਦੇ ਟੋਟਲ ਸਰ?
ਹੋਟਲ ਦਾ ਮਾਲਕ ਸੀਗਾ ਜੀ, ਮੈਨੇਜਰ ਸੀ ਅਤੇ ਉਹ ਤੋਂ ਇਲਾਵਾ ਜਿਹੜੇ ਉੱਥੇ ਪੀਣ ਵਾਲੇ ਸੀ, ਸਾਰਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ, 9 ਬੰਦੇ।
ਹਾਂਜੀ, ਟੋਟਲ 9 ਬੰਦਿਆਂ ਦੇ ਜੀ।
ਕਾਰਵਾਈ ਹੋਈ ਸੀ ਸਰ, ਕਿੰਨੇ ਬੰਦੇ ਅਰੈਸਟ ਕਰ ਲਏ ਜਿਹੜਾ ਕਲੱਬ ਦੇ ਉੱਤੇ ਹੋਈ ਸੀ ਕਾਰਵਾਈ?
ਇਹ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਕਲੱਬ ਹੈਗਾ ਪਾਬਲੋ, ਉਹਦੇ ਵਿੱਚ ਆਪਣਾ ਹੁੱਕਾ ਵਗੈਰਾ ਯੂਜ਼ ਹੁੰਦਾ ਹੈਗਾ ਅਤੇ ਉਹਦੇ ਵਿੱਚ ਆਪਾਂ ਫਿਰ ਐਕਸ਼ਨ ਕੀਤਾ ਜੀ। 40 ਨੰਬਰ FIR register ਕੀਤੀ ਹੈਗੀ ਅਤੇ ਉਹਦੇ ਵਿੱਚ 9 ਬੰਦੇ ਜਿਹੜੇ ਅਰੈਸਟ ਕਰ ਲਏ ਨੇ।
ਸਰ, ਕਿਹੜੇ ਕਿਹੜੇ ਬੰਦੇ ਮਾਲਕ ਤੇ ਵੀ ਕਾਰਵਾਈ ਕੀਤੀ ਹੈ?
ਹਾਂਜੀ, ਮਾਲਕ ਦੇ ਉੱਤੇ ਵੀ ਕਾਰਵਾਈ ਕੀਤੀ ਹੈਗੀ, ਜਿਹੜਾ ਉਹਦਾ ਮੈਨੇਜਰ ਹੈ ਉਹਨਾਂ 'ਤੇ ਵੀ ਕਰਕੇ ਦੋਵਾਂ ਦੀ ਅਰੈਸਟ ਵੀ ਪਾ ਲਈ ਹੈ ਜੀ।
ਤੇ ਸਰ ਰਿਕਵਰੀ ਕਿਹੜੀ ਚੀਜ਼ ਦੀ ਜੀ?
ਉੱਥੋਂ ਆਪਾਂ ਨੂੰ ਹੁੱਕੇ ਵਗੈਰਾ ਮਿਲੇ ਹੈਗੇ ਆ ਜੀ, ਜਿਹੜੇ ਉਹ ਪੀ ਰਹੇ ਸੀ, ਆਪਾਂ ਉਹ ਸਾਰੇ ਕਬਜ਼ਾ ਪੁਲਿਸ 'ਚ ਲੈ ਲਏ ਨੇ।
ਤੇ ਸਰ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੇ ਸੀ?
ਇਹ ਹੁਣ ਕਰ ਰਹੇ ਹਾਂ ਜੀ, ਇਨਵੈਸਟੀਗੇਟ ਕਰ ਰਹੇ ਹਾਂ, ਉਹਨਾਂ ਦੇ ਆਪਾਂ CCTV footage ਵਗੈਰਾ ਚੈੱਕ ਕਰ ਰਹੇ ਹਾਂ।
ਤੇ ਸਰ ਬਾਕੀ ਵੀ ਜਿਹੜੇ ਕਲੱਬ ਦੀ ਆੜ 'ਚ ਹੁੱਕਾ ਬਾਰ ਚਲਾਉਂਦੇ, ਚੇਤਾਵਨੀ ਹੈਗੀ ਜੀ ਉਹਨਾਂ ਨੂੰ ਫਿਰ?
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਸਖਤ ਹੁਕਮ ਹੈਗੇ ਨੇ ਜੀ।
ਤੇ ਕੀ ਰੈਸਟੋਰੈਂਟ ਦਾ ਨਾਂ ਕੀ ਸੀ ਸਰ ਉਹਦਾ?
ਪਾਬਲੋ ਰੈਸਟੋਰੈਂਟ ਹੈਗਾ ਜੀ ਫਿਰੋਜ਼ਪੁਰ ਰੋਡ ਦੇ ਉੱਤੇ।
ਕਿੰਨੇ ਕੁ ਬੰਦੇ ਮੌਜੂਦ ਸੀਗੇ ਜੀ ਉਸ ਟਾਈਮ ਵਿੱਚ?
ਉੱਥੇ 7 ਬੰਦੇ ਸੀਗੇ ਜਿਨ੍ਹਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਦੀ ਅਰੈਸਟ ਪਾ ਦਿੱਤੀ ਗਈ।
ਤੇ ਸਰ, ਉਹ ਜਿਹੜੇ ਬਾਕੀ ਜਿਹੜੇ ਆਏ ਸੀ ਹੁੱਕਾ ਬਾਰ ਪੀਣ ਵਾਸਤੇ, ਉਹਨਾਂ ਲੋਕਾਂ ਤੇ ਵੀ ਪਏ?
ਹਾਂਜੀ, ਉਹਨਾਂ ਦੇ ਉੱਤੇ ਵੀ।
ਤੇ ਮਾਲਕ ਹੋਟਲ ਦੇ ਕਿੰਨੇ ਬੰਦੇ ਔਰ ਬਾਹਰਲੇ ਕਿੰਨੇ ਬੰਦੇ ਟੋਟਲ ਸਰ?
ਹੋਟਲ ਦਾ ਮਾਲਕ ਸੀਗਾ ਜੀ, ਮੈਨੇਜਰ ਸੀ ਤੇ ਉਹ ਤੋਂ ਇਲਾਵਾ ਜਿਹੜੇ ਉੱਥੇ ਪੀਣ ਵਾਲੇ ਸੀ, ਸਾਰਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ।
ਹਾਂਜੀ, ਟੋਟਲ 9 ਬੰਦਿਆਂ ਦੇ ਜੀ।
9 ਬੰਦੇ।
ਕਾਰਵਾਈ ਹੋਈ ਸੀ ਸਰ, ਕਿੰਨੇ ਬੰਦੇ ਅਰੈਸਟ ਕਰ ਲਏ ਜਿਹੜਾ ਕਲੱਬ ਦੇ ਉੱਤੇ ਹੋਈ ਸੀ ਕਾਰਵਾਈ?
ਇਹ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਕਲੱਬ ਹੈਗਾ ਪਾਬਲੋ, ਉਹਦੇ ਵਿੱਚ ਆਪਣਾ ਹੁੱਕਾ ਵਗੈਰਾ ਯੂਜ਼ ਹੁੰਦਾ ਹੈਗਾ ਤੇ ਉਹਦੇ ਵਿੱਚ ਆਪਾਂ ਫਿਰ ਐਕਸ਼ਨ ਕੀਤਾ ਜੀ, 40 ਨੰਬਰ FIR register ਕੀਤੀ ਹੈਗੀ ਤੇ ਉਹਦੇ ਵਿੱਚ 9 ਬੰਦੇ ਜਿਹੜੇ ਅਰੈਸਟ ਕਰ ਲਏ ਨੇ।
ਸਰ, ਕਿਹੜੇ ਕਿਹੜੇ ਬੰਦੇ, ਮਾਲਕ ਤੇ ਵੀ ਕਾਰਵਾਈ ਕੀਤੀ ਹੈ?
ਹਾਂਜੀ, ਮਾਲਕ ਦੇ ਉੱਤੇ ਵੀ ਕਾਰਵਾਈ ਕੀਤੀ ਹੈਗੀ, ਜਿਹੜਾ ਉਹਦਾ ਮੈਨੇਜਰ ਹੈ ਉਹਨਾਂ 'ਤੇ ਵੀ ਕਰਕੇ ਦੋਵਾਂ ਦੀ ਅਰੈਸਟ ਵੀ ਪਾ ਲਈ ਹੈ।
ਤੇ ਸਰ ਰਿਕਵਰੀ ਕੀ ਕੀ ਚੀਜ਼ ਦੀ ਜੀ?
ਉੱਥੋਂ ਆਪਾਂ ਨੂੰ ਹੁੱਕੇ ਵਗੈਰਾ ਮਿਲੇ ਹੈਗੇ ਆ ਜੀ, ਜਿਹੜੇ ਉਹ ਪੀ ਰਹੇ ਸੀ, ਆਪਾਂ ਉਹ ਸਾਰੇ ਕਬਜ਼ਾ ਪੁਲਿਸ 'ਚ ਲੈ ਲਏ ਨੇ।
ਤੇ ਸਰ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੇ ਸੀ ਇਹ?
ਇਹ ਹੁਣ ਕਰ ਰਹੇ ਹਾਂ ਜੀ, ਇਨਵੈਸਟੀਗੇਟ ਕਰ ਰਹੇ ਹਾਂ, ਉਹਨਾਂ ਦੇ ਆਪਾਂ CCTV footage ਵਗੈਰਾ ਚੈੱਕ ਕਰ ਰਹੇ ਹਾਂ।
ਤੇ ਸਰ ਬਾਕੀ ਵੀ ਜਿਹੜੇ ਕਲੱਬ ਦੀ ਆੜ 'ਚ ਹੁੱਕਾ ਬਾਰ ਚਲਾਉਂਦੇ, ਚੇਤਾਵਨੀ ਹੈਗੀ ਜੀ ਉਹਨਾਂ ਨੂੰ ਫਿਰ?
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਸਖਤ ਹੁਕਮ ਹੈਗੇ ਨੇ ਜੀ।
ਤੇ ਕੀ ਰੈਸਟੋਰੈਂਟ ਦਾ ਨਾਂ ਕੀ ਸੀ ਸਰ ਉਹਦਾ?
ਪਾਬਲੋ ਰੈਸਟੋਰੈਂਟ ਹੈਗਾ ਜੀ ਫਿਰੋਜ਼ਪੁਰ ਰੋਡ ਦੇ ਉੱਤੇ।
ਕਿੰਨੇ ਕੁ ਬੰਦੇ ਮੌਜੂਦ ਸੀਗੇ ਜੀ ਉਸ ਟਾਈਮ ਵਿੱਚ?
ਉੱਥੇ 7 ਬੰਦੇ ਸੀਗੇ ਜਿਨ੍ਹਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਦੀ ਅਰੈਸਟ ਪਾ ਦਿੱਤੀ ਗਈ।
ਤੇ ਸਰ, ਉਹ ਜਿਹੜੇ ਬਾਕੀ ਜਿਹੜੇ ਆਏ ਸੀ ਹੁੱਕਾ ਬਾਰ ਪੀਣ ਵਾਸਤੇ, ਉਹਨਾਂ ਲੋਕਾਂ ਤੇ ਵੀ ਪਏ?
ਹਾਂਜੀ, ਉਹਨਾਂ ਦੇ ਉੱਤੇ ਵੀ।
ਤੇ ਮਾਲਕ ਹੋਟਲ ਦੇ ਕਿੰਨੇ ਬੰਦੇ ਔਰ ਬਾਹਰਲੇ ਕਿੰਨੇ ਬੰਦੇ ਟੋਟਲ ਸਰ?
ਹੋਟਲ ਦਾ ਮਾਲਕ ਸੀਗਾ ਜੀ, ਮੈਨੇਜਰ ਸੀ ਤੇ ਉਹ ਤੋਂ ਇਲਾਵਾ ਜਿਹੜੇ ਉੱਥੇ ਪੀਣ ਵਾਲੇ ਸੀ, ਸਾਰਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ।
ਹਾਂਜੀ, ਟੋਟਲ 9 ਬੰਦਿਆਂ ਦੇ ਜੀ।
9 ਬੰਦੇ।